ਹਰਦੀਪ ਸਿੰਘ ਬਾਜਵਾ ਗਿਫਟੀ 3 ਫੋਡਰ ਸੋਲਡ ਫੈਂਸ ਬਟਾਲਾ ਅੱਜ ਦੇ ਦਿਨ ਤੋਂ 200 ਵੱਲੋਂ ਸਾਨੂੰ ਹੁਜਾਤਾ ਹੋਈਆਂ ਹਨ ਬਟਾਲੇ ਵਾਲੇ ਉਹਦੇ ਐਸਟੀਐਮ ਸਾਹਿਬ ਦੀ ਦਿਸ਼ਾ ਨਿਰਦੇਸ਼ ਹੋਇਆ ਫਾਇਰ ਬ੍ਰਿਗੇਡ ਵਾਲੇ ਸੋਲਡ ਫੈਂਸ ਹੋਮਗਾਰਡ ਦੇ ਐਨਸੀਸੀ ਪਟੇ ਹੋ ਕੇ ਸਾਰੇ ਇਹ ਕੰਮ ਕਰ ਰਹੇ ਹਨ ਅੱਜ ਪਹਿਲੋ ਨਿਰਧਾਰਿਤ ਕੰਮ ਤਾਬਕ ਮੋਕ ਡਿਲੀਵਰੀ ਰੱਖੀ ਗਈ ਹੈ ਜੇ ਲੋ ਹਸਪੀਟਲ ਬਟਾਲਾ ਵਿਖੇ 4 ਤੋਂ 5 ਘੰਟੇ ਦਾ ਟਾਈਮ ਮੰਗਦਾ ਉਸ ਤੋਂ ਬਾਅਦ ਸ਼ਾਮ ਨੂੰ 9 ਤੋਂ 9:30 ਵਜੇ ਤੱਕ ਬਲੈਕਆਊਟ ਹੈ ਜਿਹਦੇ ਵਿੱਚ ਸਾਨੂੰ ਸਾਰੇ ਸ਼ਹਿਰੀਆਂ ਨੂੰ ਆਪਣੇ ਸ਼ਹਿਰ 'ਚ ਰੱਖਿਆ ਵਾਸਤੇ ਤੇ 에ਅਰ ਰੈਡ ਵਾਰਨਿੰਗ ਹੋਣ ਤੇ ਆਪਾਂ ਸਾਰਿਆਂ ਨੂੰ ਬਲੈਕਆਊਟ ਕਰਨੀ ਹੈ 에ਅਰ ਰੈਡ ਵਾਰਨਿੰਗ ਜਿਹੜੀ ਹੈ ਉਹ 2 ਮਿੰਟ ਵਾਸਤੇ ਹੋਏਗੀ ਪਰ ਉਹਦਾ ਜਦ ਸਾਇਰਨ ਵਜੇਗਾ ਉਹ 5 ਮਿੰਟ ਹਾਈ ਪਿੱਕ 2 ਮਿੰਟ ਲੋ ਪਿੱਕ 5 ਮਿੰਟ ਹਾਈ ਪਿੱਕ ਤੇ 2 ਮਿੰਟ ਲੋ ਪਿੱਕ ਤੇ ਲਗਾਤਾਰ 2 ਮਿੰਟ ਚੱਲੇਗਾ ਜਿਸ ਤੋਂ ਪਤਾ ਹੋਏਗਾ ਕਿ ਇੱਥੇ ਕੋਈ ਅਟੈਕ ਹੋਣ ਵਾਲਾ ਹੈ ਬਈਰ ਇਸ ਕਰਕੇ ਆਪਾਂ ਸਾਰਿਆਂ ਨੂੰ ਉਹਦਾ ਸਮਝਣਾ ਚਾਹੀਦਾ ਤੇ ਆਪਣੇ ਘਰ ਦੀ ਕਿਸੇ ਕਿਸਮ ਦੀ ਇਨਵਰਟਰ ਦੀ ਕੈਮਰਿਆਂ ਦੀ ਮੋਮਬਤੀ ਲਾਈਟ ਦੂਜੀ ਲਾਈਟ ਕੋਈ ਨਿਕਲੇਗਾ ਕਿਉਂਕਿ ਉਹ ਸਭ ਜਿਹੜਾ ਸਾਡੇ ਵਾਸਤੇ ਤੇ ਸਾਡੇ ਆਲੇ ਦੁਆਲੇ ਵਾਸਤੇ ਵਧੀਆ ਹੋਣਗੇ ਕਿਉਂਕਿ ਜੇ ਸਾਡੀ ਇੱਕ ਦੀ ਲਾਈਟ ਵੀ ਜਲਦੀ ਹੁੰਦੀ ਹੈ ਤੇ ਉਹਦੇ ਉੱਤੇ ਕੋਈ ਅਟੈਕ ਹੋ ਜਾਂਦਾ ਉਹਦੇ ਨਾਲ ਸਾਰਿਆਂ ਦਾ ਨੁਕਸਾਨ ਹੋਏਗਾ ਸ਼ਹਿਰ ਦਾ ਨੁਕਸਾਨ ਹੈ ਪਰ ਸਾਡਾ ਨੁਕਸਾਨ ਹੈ ਇਸ ਲਈ ਦੁਬਾਰਾ ਸ਼ਹਿਰ ਵਾਸੀਆਂ ਨੂੰ ਹੋਰ ਜ਼ੋਰ ਬੇਨਤੀ ਕੀਤੀ ਜਾਂਦੀ ਹੈ ਕਿ ਐਰ ਐਡ ਵਾਰਨਿੰਗ ਦੇ ਟਾਈਮ ਤੇ 9 ਤੋਂ 9:30 ਤੱਕ ਆਪਣੇ ਘਰਾਂ ਦੀਆਂ ਕੰਪਲੀਟ ਲਾਈਟਾਂ ਬੰਦ ਰੱਖੀਏ ਜਣ ਜੋ ਕੋਈ ਤੁਹਾਡੇ ਵਾਸਤੇ ਤੇ ਤੁਹਾਡੇ ਸ਼ਹਿਰ ਵਾਸਤੇ ਬਹੁਤ ਲਾਇਵੰਦ ਹੋਣ ਗਿਆ ਜਿਸ ਨਾਲ ਹੀ ਵੱਡੇ ਤੋਂ ਵੱਡਾ ਹੋਣਾ ਨੁਕਸਾਨ ਨੂੰ ਘਟਾ ਸਕਦੇ ਮੈਂ ਨੀਰੇ ਸ਼ਰਮਾ ਫਾਇਰ ਅਫਸਰ ਨਗਰ ਨਿਮ ਬਟਾਲਾ ਅਰੇ ਜਿਹੜਾ ਠੀਕ ਕਰਦਾ ਜਿੰਦੇ ਮਾਨਯੋਗ ਡੀਸੀ ਗਦਾਸਪੁਰ ਜੀ ਅਤੇ ਐਸ ਡੀ ਐਮ ਬਟਾਲਾ ਜੀ ਦੇ ਹੁਕਮ ਅਨੁਸਾਰ ਜਿਹੜੀ ਅੱਜ ਦਾਤੀ 9 ਵਜੇ ਤੋਂ ਲੈ ਕੇ 9:30 ਤੱਕ ਇੱਕ ਤੇ ਬਲੈਕਆਊਟ ਦਾ ਪ੍ਰੋਗਰਾਮ ਦਿੱਤਾ ਗਿਆ ਜਿਹਦੇ ਵਿੱਚ ਸ਼ਹਿਰ ਵਾਸੀਆਂ ਨੂੰ ਅ ਸਾਡੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਵੀ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਆਪਣੇ ਘਰ ਦੀ ਕੋਈ ਵੀ ਲਾਈਟ ਜਿਹੜੀ ਔਨ ਨਾ ਕੀਤੀ ਜਾਵੇ ਇਨਵਰਟਰ ਸੋਲਰ ਸਿਸਟਮ ਤੇ ਕੈਮਰੇ ਦੀ ਈਵਨ ਜਿਹੜੇ ਤੁਹਾਡੇ ਮੋਬਾਈਲਾਂ ਦੀ ਵੀ ਲਾਈਟ ਨੂੰ ਇਹਨੂੰ ਵੀ ਬੰਦ ਰੱਖਿਆ ਜਾਵੇ ਤਾਂ ਜੋ ਇਹਨੂੰ ਸੰਪੂਰਨ ਰੂਪ ਵਿੱਚ ਬਲੈਕਆਊਟ ਆਈ ਇੱਕ ਸਫਲ ਬਲੈਕਆਊਟ ਚ ਪਰਵਰਤਨ ਕਰੀਏ ਉਸ ਤੋਂ ਬਾਅਦ ਸਾਡਾ ਅੱਜ ਦਾ ਸਾਡੀ ਮੌਬਲੇ ਰੱਖੀ ਗਈ ਹੈ ਜਿਹੜੀ 4 ਵਜੇ ਤੋਂ ਲੈ ਕੇ 5 ਵਜੇ ਤੱਕਨ ਸਿਵਲ ਹਸਪਤਾਲ ਬਟਾਲਾ ਵਿੱਚ ਹੈ ਇਹ ਰੇਟ ਦੀ ਹੈ ਜਿਹੜੀ ਹੈ ਕਾਲ ਹੈ ਮੌਕ ਡਿਲ ਦੀ ਇਹਦੇ ਵਿੱਚ ਫਾਇਰ ਸਰਵਿਸ ਸਿਵਲ ਡਿਫੈਂਸ ਹੋਮ ਗਾਰਡ ਇਹ ਸਾਰੇ ਸਾਡੀ ਜੁਆਇੰਟ ਜਿਹੜੀ ਹੈ ਐਨ ਸੀ ਸੀ ਵੀ ਨਾਲ ਇਹਦੇ ਵਿੱਚ ਜੁਆਇੰਟ ਜਿਹੜੀ ਸਾਡੀ ਮੌਕ ਡਲ ਹੋ ਰਹੀ ਹੈ ਉਹਦੇ ਵਿੱਚ ਕਿਸੇ ਵੀ ਐਮਰਜੈਂਸੀ ਸਿਚੁਏਸ਼ਨ ਵਿੱਚ ਆਪਸੀ ਕੋਆਰਡੀਨੇਸ਼ਨ ਕਿਸ ਤਰ੍ਹਾਂ ਆਪਾਂ ਕ੍ਰੀਏਟ ਕਰਨਾ ਔਰ ਕਿਸਾਨ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ ਆ ਉਹਦੇ ਸੰਬੰਧੀ ਜਿਹੜੀ ਆ ਮੋਡਲ ਕੀ ਟੀਜਣੀ ਆਪਾਂ ਮੇਨ ਜਿਹੜੀ ਐ ਇਨਵਰਟਰ ਜਨਰੇਟਰ ਕਿਉਂਕਿ ਲਾਈਟ ਤੇ ਜਿਹੜੀ ਐ ਪਿੱਛੋਂ ਸਰਕਾਰ ਵੱਲੋਂ ਹੀ ਬੰਦ ਕੀਤੀ ਸੀ ਜਾਣੀ ਲੇਕਿਨ ਹਾਲਕਲ ਜਿਹੜੇ ਇਲੈਕਟ੍ਰਿਕ ਉਪਕਰਨ ਨੇ ਜਿਵੇਂ ਸੋਲਰ ਲਾਈਟਾਂ ਨੇ ਇਹਨਾਂ ਨੂੰ ਬੰਦ ਕੀਤਾ ਜਾਵੇ ਆਪਣੇ ਕੈਮਰੇ ਐ ਸੀਸੀਟੀਵੀ ਕੈਮਰੇ ਐ ਇਹਨਾਂ ਚ ਇੱਕ ਲਾਈਟ ਅਬਜ਼ਰਵ ਹੁੰਦੀ ਆ ਉਹ ਵੀ ਬੰਦ ਕੀਤੀ ਜਾਵੇ ਤੇ ਨਾਲ ਹੀ ਇਹਦੇ ਜਿਹੜੇ ਐ ਇਨਵਰਟਰ ਔਰ ਜਨਰੇਟਰ ਇਹਨਾਂ ਤੇ ਸੰਪੂਰਨ ਰੂਪ ਚ ਇਹਨਾਂ ਨੂੰ ਬੰਦ ਰੱਖਿਆ ਜਾਵੇ ਬਲੈਕਆਊਟ ਦੇ ਦੌਰਾਨ ਤਾ ਜੋ ਕਿਸੇ ਵੀ ਅਨਸਖਾਮੀ ਘਟਨਾ ਤੋਂ ਅਸੀਂ ਆਪਣੇ ਸ਼ਹਿਰ ਨੂੰ ਬਚਾ ਸਕੀਏ। ਆ ਫਾਇਰ ਬਗੇਟਦੀ ਜੀ ਟੀਮ ਸਾਡਾ ਪਹਿਲਾਂ ਹੀ ਬਾਡੀ ਦਾ ਸੀਜ਼ਨ ਚੱਲ ਰਿਹਾ ਸੀਗਾ। ਸਾਡੀਆਂ ਜਿਹੜੀਆਂ ਡਿਊਟੀਆਂ ਨੌ ਪਰ ਨੌ ਨੇ। ਸਾਡੀਆਂ ਡਿਊਟੀਆਂ ਛੁੱਟੀਆਂ ਰੈਸਟਾਂ ਬਿਲਕੁਲ ਬੰਦ ਕੀਤੀਆਂ ਹੋਈਆਂ ਨੇ। ਔਰ ਅਸੀਂ 12 12 ਘੰਟੇ ਡਿਮਪੀ ਕਰ ਰਹੇ ਹਾਂ ਸਾਡਾ ਸਟਾਫ। ਸਾਡੀਆਂ ਗੱਡੀਆਂ ਐਕਟਿਵ ਮੋਡ ਤੇ ਨੇ ਸਾਰੀਆਂ। ਸਟਾਫ ਸਾਰਾ ਦਫ਼ਤਰ ਵਿੱਚ ਹਾਜ਼ਰ ਆ। ਤੇ ਕਿਸੇ ਵੀ ਅਨਸਖਾਮੀ ਘਟਨਾ ਨਾਲ ਦੇੇਠਾਂ ਲਈ ਹਾਇਰ ਸਟਾਫ ਜਿਹੜਾ ਵਾ ਉਹ ਤਿਆਰ ਪਰ ਤਿਆਰ। ਸਰ ਇਹ ਦੇਖੋ ਜੀ ਕਾਰਵਾਈ ਦਾ ਮੈਂ ਹਲੇ ਨਹੀਂ ਕਹਿ ਸਕਦਾ ਕੋਈ ਵੀ ਲੇਕਿਨ ਇਹ ਸਾਨੂੰ ਆਪ ਹੀ ਸਮਝਣਾ ਪਏਗਾ ਇਹ ਇੱਕ ਜਿਹੜੀ ਹੈ ਜੰਗ ਦੇ ਮੁਹਾਰੇ ਤੇ ਆ ਤੇ ਇੱਥੇ ਸਾਨੂੰ ਆਪ ਹੀ ਸਮਝਣਾ ਪਏਗਾ ਇੱਕ ਰੂਟੀਨ ਪ੍ਰੈਕਟਿਸ ਆ ਸਾਡੇ ਪਾਸੇ ਵੀ ਕਿਸੇ ਵੀ ਆਪਣੇ ਸ਼ਹਿਰ ਨੂੰ ਬਚਾਉਣ ਵਾਸਤੇ ਇਹ ਕਿਸੇ ਵੀ ਤਰ੍ਹਾਂ ਦੀ ਵੱਡੀ ਕੋਈ ਘਟਨਾ ਨੂੰ ਰੋਕ ਸਕੀ